ਸਤਿ ਸ਼੍ਰੀ ਅਕਾਲ ਦੋਸਤੋ, ਭਰਾ ਤੁਹਾਡਾ ਅੱਜ ਲੈ ਕੇ ਆਇਆ ਜੇ ਬਹੁਤ ਸੋਹਣਾ ਆਰਟੀਕਲ। ਸਭ ਤੋਂ ਪਹਿਲਾਂ ਤੇ welcome back to my channel satguru dupatta, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਪੇਸ਼ ਕਰਦੇ ਹਾਂ ਤੁਹਾਡੇ ਕੋਲ ਬਹੁਤ ਸੋਹਣਾ Kota Doria ਦਾ ਬਹੁਤ ਹੀ ਪਿਆਰਾ, ਟੂ ਮੱਚ ਸੋਹਣਾ ਸੂਟ, ਡਿਜ਼ਾਈਨਰ ਸੂਟ ਲੈ ਕੇ ਆਇਆ ਜੇ ਐਮਬ੍ਰੋਇਡਰੀ ਵਰਕ ਦੇ ਨਾਲ ਵੀ ਨੈਕ ਦੇ ਵਿੱਚ। ਟਾਈਮ ਨਹੀਂ ਵੇਸਟ ਕਰਨਾ ਤੁਹਾਡਾ, ਤੁਹਾਨੂੰ ਸੂਟ ਦਿਖਾਣੇ ਆ ਜੀ। ਚੈੱਕ ਕਰੋ ਜੀ ਅੱਜ ਦਾ ਆਰਟੀਕਲ, ਅੱਜ ਦਾ ਡਿਜ਼ਾਈਨ, ਬਹੁਤ ਸੋਹਣਾ, ਬਹੁਤ ਪਿਆਰਾ ਆਰਟੀਕਲ ਹੈਗਾ ਜੇ Kota Doria ਦਾ, ਪਿਓਰ ਵਿਸਕੋਸ Kota Doria, soft ਵਾਲੀ Kota Doria ਉੱਤੇ ਪੂਰਾ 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 ਆਰੀ ਦਾ ਵਰਕ ਹੋਇਆ ਹੈ। ਚੈੱਕ ਕਰੋ, ਵੀ ਨੈਕ ਦੇ ਵਿੱਚ ਬਣਿਆ ਹੋਇਆ ਜੇ ਔਰ ਗਲੇ ਦੇ ਉੱਤੇ ਮੈਂ ਕਹਿੰਦਾ ਸਮੁੰਦਰਾਂ ਚੋਂ ਕੱਢ ਕੇ ਕੌਡੀਆਂ ਵੀ ਤੁਹਾਡੇ ਭਰਾ ਨੇ ਲਵਾਤੀਆਂ ਜੇ। ਚੈੱਕ ਕਰੋ, ਲੇਸ ਆਏਗੀ, ਵੀ ਨੈਕ ਆ ਗਿਆ, Kota Doria ਦਾ ਬੇਸ ਆ, ਫੁੱਲੀ ਥ੍ਰੈਡ ਦਾ ਵਰਕ ਹੋਇਆ ਜੇ, ਕੋਈ ਤਿੱਲੇ ਦਾ ਕੰਮ ਨਹੀਂ। ਗਰਮੀਆਂ ਦੀ ਪਾਰਟੀ ਵੀਅਰ ਡਿਜ਼ਾਈਨਰ ਸੂਟ, ਠੀਕ ਹੈ ਜੀ। ਸਟਿਚ ਕਰਾਓਗੇ, ਕੋਈ ਕਹੇਗਾ ਨਹੀਂ ਕਿ ਤੁਸੀਂ ਸਟਿਚ ਕਰਾਇਆ, ਯਾਨੀ ਕਿ ਰੈਡੀਮੇਡ ਦੀ ਪੂਰਾ ਕੰਪੀਟੀਸ਼ਨ ਦੇਗਾ ਇਹ। ਨਾਲ ਆਏਗਾ ਪੂਰਾ 2.5 ਮੀਟਰ ਦਾ ਪਿਓਰ Kota Doria ਦਾ ਐਮਬ੍ਰੋਇਡਰੀ ਵਰਕ dupatta, ਫੋਰ ਸਾਈਡ ਲੇਸ ਆਏਗੀ, 2.5 ਮੀਟਰ ਦੁਪੱਟਾ, 2.5 ਮੀਟਰ ਸ਼ਰਟ, ਯਾਨੀ ਕਿ ਰਿਕੁਆਇਰਮੈਂਟ ਸਿਰਫ ਜਿਹੜੀ ਲਾਈਨਿੰਗ ਦੀ ਆ ਉਹ ਸ਼ਰਟ ਨੂੰ ਆ, ਬਾਟਮ ਨੂੰ ਕੋਈ ਲਾਈਨਿੰਗ ਨਹੀਂ ਲੱਗਣੀ ਕਿਉਂਕਿ ਬਾਟਮ ਪਿਓਰ ਕਾਟਨ ਦੀ ਆ, ਠੀਕ ਆ ਜੀ, ਪਿਓਰ ਕੈਮਰਿਕ ਕਾਟਨ ਦੀ ਬਾਟਮ ਆ। ਕਲਰ ਹੈਗਾ ਜੀ ਆ ਪੀਚ। ਹੁਣ ਦਿਖਾਣੇ ਤੁਹਾਨੂੰ ਇਹਦੇ ਵਿੱਚ ਨੈਕਸਟ ਕਲਰ। ਨੈਕਸਟ ਕਲਰ ਬੜੇ ਪਿਆਰੇ ਜੇ, ਦਿਲ ਥਾਮ ਕੇ ਬੈਠੇ ਹੋ ਜੀ। ਚੈੱਕ ਕਰੋ ਹੁਣ ਇਹਦੇ ਕਲਰ ਬੜੇ ਪਿਆਰੇ। ਪਹਿਲਾਂ ਤੁਸੀਂ ਦੇਖਿਆ ਸੀਗਾ ਪੀਚ ਕਲਰ, ਨੈਕਸਟ ਹੁਣ ਆ ਗਿਆ ਜੇ ਪਿਸਤਾ ਕਲਰ ਤੇ ਲਵੈਂਡਰ ਕਲਰ, ਠੀਕ ਆ ਜੀ। ਤਿੰਨ ਕਲਰ ਦਾ ਇਹ ਚਾਰਟ ਆ, ਪੀਚ, ਪਿਸਤਾ, ਲਵੈਂਡਰ, ਤਿੰਨ ਕਲਰ ਆਣਗੇ, ਤਿੰਨੋਂ ਕਲਰ ਟੌਪ ਦੇ ਕਲਰ ਹੈਗੇ ਜੀ। ਹਾਂਜੀ ਦੋਸਤੋ, ਅਗਰ ਤੁਹਾਨੂੰ ਸਾਡਾ ਆਰਟੀਕਲ, ਸਾਡਾ ਡਿਜ਼ਾਈਨ ਪਸੰਦ ਆਇਆ ਤੇ ਹੋਰ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਲੈ ਕੇ ਆਨੇ ਨਵੇਂ ਡਿਜ਼ਾਈਨ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਜਾ ਕੇ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਦਾਂ ਦੇ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਕੰਟੈਂਟ ਔਨ the ਵੇ ਆ। ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਸਤਿ ਸ਼੍ਰੀ ਅਕਾਲ ਜੀ।